ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਨੂੰ ਭਗਤੀ ਅਤੇ ਸ਼ਕਤੀ ਦੇ ਸੁਮੇਲ ਮੀਰੀ ਪੀਰੀ ਦਿਵਸ ਦੀ ਲੱਖ ਲੱਖ ਵਧਾਈ ਹੋਵੇ। ਅਧਿਆਤਮਕ ਪੱਖੋਂ ਸੰਤ ਹੋਣਾ ਪੀਰੀ ਹੈ। ਧੱਕੇਸ਼ਾਹੀ ਅਤੇ ਬੇਇਨਸਾਫੀ ਦੀ ਵਿਰੋਧਤਾ 'ਚ ਸਿਪਾਹੀ ਹੋਣਾ ਮੀਰੀ ਹੈ। ਇਹ ਸਰਬੱਤ ਦੇ ਭਲੇ, ਸਰਬੱਤ ਦੀ ਰਾਖੀ, ਮਜਬੂਰ ਲੋਕਾਂ ਦੇ ਹੱਕਾਂ ਦੀ ਬਹਾਲੀ ਦਾ ਸਿਧਾਂਤ ਹੈ ਤੇ ਰੂਹਾਨੀ ਅਤੇ ਜਿਸਮਾਨੀ ਸ਼ਕਤੀ ਦਾ ਸਮਤੋਲ ਹੈ। ਭੈ ਕਾਹੂ ਕੋ ਦੇਤ ਨਾਹੀ, ਨਾਹੀ ਭੈ ਮਾਨਤ ਆਨ। ਨਾ ਤਾਂ ਕਿਸੇ ਨੂੰ ਡਰਾਉਣਾ ਹੈ ਅਤੇ ਨਾ ਹੀ ਕਿਸੇ ਤੋਂ ਡਰਨਾ ਹੈ। ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਿਕ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਇਸ ਸਿਧਾਂਤ ਨੂੰ ਲਿਸ਼ਕਾਉਣ ਦੇ ਲਈ ਦੋ ਕਿਰਪਾਨਾਂ, ਇੱਕ ਮੀਰੀ ਅਤੇ ਦੂਜੀ ਪੀਰੀ ਦੀ ਧਾਰਨ ਕਰ ਰਾਜਸੀ ਜ਼ੁਲਮ ਨੂੰ ਲਲਕਾਰਿਆ। ਗੁਰੂ ਮਹਾਰਾਜ ਨੇ ਸੰਗਤਾਂ ਨੂੰ ਹੁਕਮ ਦਿੱਤਾ ਕਿ ਉਹ ਦਸਤਾਰ ਸਜਾਉਣ ਤੇ ਗੁਰੂ ਮਹਾਰਾਜ ਨੇ ਆਪਣੀ ਦਸਤਾਰ 'ਚ ਕਲਗੀ ਧਾਰੀ, ਜਿਸ ਦੀ ਬਾਦਸ਼ਾਹ ਵੱਲੋਂ ਰੋਕ ਸੀ। ਸੰਗਤਾਂ ਵਧੀਆ ਨਸਲ ਦੇ ਘੋੜੇ ਅਤੇ ਸ਼ਸਤਰ ਭੇਟ ਕਰਨ ਲੱਗ ਪਏ। ਦੁਖੀ ਅਤੇ ਲੋੜਵੰਦ ਮਹਾਰਾਜ ਦੀ ਸ਼ਰਨ 'ਚ ਆਉਣ ਲੱਗੇ। ਗੁਰੂ ਮਹਾਰਾਜ ਦੇ ਧਰਮ ਯੁੱਧ ਅਤੇ ਰਾਜਸੀ ਜ਼ੁਲਮ ਨੂੰ ਲਲਕਾਰਾ ਸੰਗਤਾਂ ਦੇ ਮਨਾਂ ਤੇ ਇੱਕ ਡੂੰਘੀ ਸਦੀਵੀ ਅਜਿਹੀ ਛਾਪ ਹੈ ਜੋ ਨਾ ਕਦੇ ਧੁੰਦਲੀ ਹੋਈ ਹੈ ਅਤੇ ਨਾ ਹੀ ਕਦੇ ਧੁੰਦਲੀ ਹੋਵੇਗੀ। ਇਹ ਉਹ ਬੁਨਿਆਦ ਹੈ ਜਿਸ ਦੀ ਰਾਖੀ ਗੁਰੂ ਮਹਾਰਾਜ ਖੁਦ ਕਰਦੇ ਨੇ ਤੇ ਇਹ ਰਾਖੀ ਜੁਗਾਂ ਜੁਗਾਂਤਰ ਤੱਕ ਹੁੰਦੀ ਰਹੇਗੀ। ਇੱਕ ਵਾਰ ਫੇਰ ਸਭ ਨੂੰ ਭਗਤੀ ਅਤੇ ਸ਼ਕਤੀ ਦੇ ਸੁਮੇਲ ਮੀਰੀ ਪੀਰੀ ਦਿਵਸ ਦੀ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।